ਗੁਰੂ ਵਾਹਿਗੁਰੂ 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 ਵਾਹਿਗੁਰੂ। ਉੱਧਰ ਕਿੱਧਰ ਦੇਖਦੇ? ਇੱਧਰ ਦੇਖੋ, ਉਹ ਸਾਹਮਣੇ ਆ ਉਹ ਆਂਦੇ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸੰਗਤਾਂ ਦੇ ਸਵਾਲ ਆਉਂਦੇ ਕਿ ਜੋ ਸਾਡੇ ਛੋਟੇ ਬੱਚੇ ਹੁੰਦੇ ਆ, ਵੀ ਅਸੀਂ ਇਹਨਾਂ ਨੂੰ ਸਿਮਰਨ ਤੇ ਕਿੱਦਾਂ ਲਾਈਏ, ਹਨਾ? ਕਿਉਂਕਿ ਜਦੋਂ ਬੱਚੇ ਡੇਢ ਦੋ ਸਾਲ ਦੇ ਹੋ ਜਾਂਦੇ ਆ ਤਾਂ ਉਹ ਗਾਣਿਆਂ ਵੱਲ ਜ਼ਿਆਦਾ ਧਿਆਨ ਰੱਖਦੇ ਆ। ਸੋ ਵਾਹਿਗੁਰੂ, ਇੱਕੋ ਇੱਕ ਤਰੀਕਾ ਆ। ਜਿੱਦਾਂ ਮੰਨ ਲਓ ਹੁਣ ਮਹਿਤਾਬ ਕੌਰ ਹਜੇ ਸਵਾ ਕੁ ਤਿੰਨ ਮਹੀਨੇ ਦੀ ਆ। ਜਦੋਂ ਤੁਸੀਂ ਬੱਚਿਆਂ ਨੂੰ ਇਸ ਤਰੀਕੇ ਚੱਕਿਆ ਆ ਜਾਂ ਦੁੱਧ ਪਿਲਾਉਂਦੇ ਆ, ਉਦੋਂ ਆਪਾਂ ਸਿਮਰਨ ਕਰਨਾ। ਵੇਖੋ, ਜਦੋਂ ਆਪਾਂ ਇੱਦਾਂ ਸਿਮਰਨ ਕਰਾਂਗੇ, ਇੱਕ ਤਾਂ ਸਾਡਾ ਆਪ ਦਾ ਸਿਮਰਨ ਹੋ ਜਾਣਾ, ਦੂਸਰਾ ਸੁਣਨ ਵਾਲੇ ਬੱਚੇ ਦਾ, ਕਿਉਂਕਿ ਕੰਨਾਂ ਦੇ ਵਿੱਚ ਤਾਂ ਪੈਣੀ ਪੈਣੀ ਆਵਾਜ਼। ਹੁਣ ਮਹਿਤਾਬ ਕੌਰ ਕਈ ਵਾਰੀ ਵਾਹਿਗੁਰੂ ਕਹਿ ਚੁੱਕੀ ਆ ਸਵਾ ਕੁ ਤਿੰਨ ਮਹੀਨੇ ਦੀ, ਕਿਉਂਕਿ ਮਾਲਕ ਕਿਰਪਾ ਕਰਦੇ ਨੇ ਕਿ ਤਕਰੀਬਨ ਤਕਰੀਬਨ ਹਰ ਸਮੇਂ ਸਿਮਰਨ ਚੱਲਦਾ ਹੀ ਰਹਿੰਦਾ। ਜਦੋਂ ਵੀ ਕੋਈ ਗੱਲ ਕਰਨੀ ਆ ਵਾਹਿਗੁਰੂ ਕਹਿ ਕੇ, ਹੈ ਨਾ। ਤੇ ਇਹ ਕਈ ਵਾਰੀ ਪਿੱਛੇ ਫਿਰ ਕਈ ਵਾਰੀ ਆਪੇ ਹੀ ਪਈ ਹੁੰਦੀ ਆ, ਬੋਲਦੀ ਰਹਿੰਦੀ ਆ ਵੀ ਵਾਹਿਗੁਰੂ ਇੱਦਾਂ, ਹੈ ਨਾ। ਜਿੱਦਾਂ ਬੱਚੇ ਦੀ ਹਜੇ ਟਿਊਨਿੰਗ ਚੱਲਦੀ ਆ ਅੰਦਰ, ਤੇ ਦੋ ਹਿੱਸਿਆਂ ਦੇ ਵਿੱਚ ਬੋਲਦੀ ਆ। ਤੇ ਆਪਾਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਸਿਮਰਨ ਤੇ ਲਾ ਸਕਦੇ ਹਾਂ, ਪਰ ਕਰਨਾ ਹਰ ਸਮੇਂ ਪੈਣਾ। ਉਹੀ ਗੱਲ ਹੋ ਗਈ ਨਾ ਵੀ ਜੇ ਸਾਡਾ ਆਪ ਦਾ ਸਿਮਰਨ ਚੱਲਿਆ ਹੋਇਆ ਹੋਊਗਾ ਫੇਰ ਹੀ ਆਪਾਂ ਕਰ ਸਕਦੇ। ਸਾਨੂੰ ਚੇਤੇ ਹੋਊਗਾ ਤਾਂ ਆਪਾਂ ਉਹਨੂੰ ਮਾਲਕ ਬਾਰੇ ਚੇਤੇ ਕਰਾਵਾਂਗੇ। ਤੇ ਆਪਾਂ ਕੋਸ਼ਿਸ਼ ਕਰਨੀ ਹੁੰਦੀ ਕਿ ਜਦੋਂ ਵੀ ਆਪਾਂ ਬੱਚੇ ਨੂੰ ਚੱਕਿਆ ਆ, ਵੇਖਦੇ ਪਏ ਆ, ਸੌਣ ਲੱਗੇ ਆ, ਇੱਦਾਂ ਵੀ ਚੱਕਿਆ। ਹੁਣ ਇਹਨੂੰ ਅਸੀਂ ਕਈ ਵਾਰੀ ਕਿੱਦਾਂ ਸੁਲਾਈਦਾ ਆ, ਆਹ ਦੇਖੋ ਇਸ ਤਰੀਕੇ ਸੁਲਾਈਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ, ਸਿਮਰਨ ਆਪਾਂ ਵੀ ਕਰਦੇ ਆ, ਸਾਡੇ ਸਵਾਸ ਵੀ ਜਮ੍ਹਾਂ ਹੁੰਦੇ ਆ, ਬੱਚੇ ਨੇ ਵੀ ਸਿਮਰਨ ਕਰਦੇ ਕਰਦੇ ਸੌਣਾ, ਸਹਿਜ ਵਿੱਚ ਜਾਣਾ। ਸੋ ਬਹੁਤ ਵਧੀਆ ਗੱਲ ਆ। ਸੋ ਇਸ ਤਰੀਕੇ ਆਪਾਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਲੈ, ਜਿੱਦਾਂ ਸਟਾਰਟਿੰਗ ਏਜ ਆ ਨਾ ਜੋ, ਇਹਦੇ ਵਿੱਚ ਸਿਮਰਨ ਦੇ ਵਿੱਚ ਲਾ ਸਕਦੇ ਹਾਂ। ਸੋ ਆਉਣ ਵਾਲਾ ਸਮਾਂ ਬੱਚਿਆਂ ਵਾਸਤੇ ਬਹੁਤ ਵਧੀਆ ਹੋਊਗਾ। ਦੂਸਰਾ ਸਵਾਲ ਆਪਾਂ ਨੂੰ ਗਗਨ ਮਠਾਰੂ ਕਰਦੇ ਕਿ ਕਿਵੇਂ ਪਤਾ ਲੱਗੇ ਕਿ ਸਾਡੀ ਜਿਹੜੀ ਕੁੰਡਲੀ ਆ ਉਹ ਜਾਗਰਨ ਹੋ ਗਈ। ਸੋ ਵਾਹਿਗੁਰੂ ਦੇਖੋ, ਜਦੋਂ ਆਪਾਂ ਸਿਮਰਨ ਦਾ ਅਭਿਆਸ ਕਰਦੇ ਹਾਂ, ਵਾਹਿਗੁਰੂ ਕਾਲ ਆ ਗਈ ਵਿੱਚ।
ਜਦੋਂ ਆਪਾਂ ਸਿਮਰਨ ਦਾ ਅਭਿਆਸ ਕਰਦੇ ਆ, ਫਿਰ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ। ਵਿੱਚ ਕਾਲ ਆ ਗਈ ਸੀ, ਉਹਦੇ ਕਰਕੇ ਨਾ ਉਹ ਸਟਾਪ ਹੋ ਗਿਆ। ਜਦੋਂ ਆਪਾਂ ਮਤਲਬ ਸਿਮਰਨ ਦਾ ਅਭਿਆਸ ਕਰਦੇ ਆ, ਫਿਰ ਆਪਾਂ ਧਿਆਨ ਨਹੀਂ ਦੇਣਾ ਕੁੰਡਲੀ ਜਾਗਰਣ ਜਾਂ ਜੋ ਆਪਣੇ ਚੱਕਰ ਆ, ਕਿਉਂਕਿ ਇਹ ਚੀਜ਼ਾਂ ਸਹਿਜ ਸੁਭਾਏ ਹੀ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਸਹਿਜ ਸੁਭਾਏ ਮਤਲਬ ਸਾਡਾ ਉਸ ਚੀਜ਼ ਵੱਲ ਧਿਆਨ ਨਹੀਂ ਹੈ, ਪਰ ਇਹ ਸਹਿਜ ਸੁਭਾਏ ਵਾਪਰਦੀਆਂ, ਠੀਕ ਹੈ ਜੀ। ਤੇ ਆਪਾਂ ਧਿਆਨ ਰੱਖਣਾ ਵਾਹਿਗੁਰੂ ਗੁਰਮੰਤਰ ਦੇ ਵਿੱਚ, ਵਾਹਿਗੁਰੂ ਗੁਰਮੰਤਰ ਦੇ ਵਿੱਚ ਆਪਾਂ ਧਿਆਨ ਰੱਖਣਾ ਹੈ। ਤੇ ਇਹ ਚੀਜ਼ਾਂ ਸਹਿਜ ਸੁਭਾਏ ਵਾਪਰਦੀਆਂ। ਜੇ ਆਪਾਂ ਜ਼ਿਆਦਾ ਧਿਆਨ ਇਹਦੇ ਵੱਲ ਰੱਖਾਂਗੇ, ਹਨਾ, ਕਿ ਸਾਡੀ ਕੁੰਡਲੀ ਜਾਗਰਣ ਹੋਵੇ, ਵਾਹਿਗੁਰੂ ਕੀ ਹੋ ਜਾਂਦਾ ਕਿ ਸਾਡਾ ਮਨ ਸਹਿਜ 'ਚ ਹੁੰਦਾ ਨਹੀਂ ਤੇ ਬਹੁਤ ਜ਼ਿਆਦਾ ਬਾਡੀ ਨੂੰ ਨੁਕਸਾਨ ਪਹੁੰਚਦਾ ਉਸ ਚੀਜ਼ ਦਾ। ਜੇ ਆਪਾਂ ਜ਼ਿਆਦਾ ਧਿਆਨ ਦਿੰਨੇ ਆ ਵੀ ਸਾਡੇ ਚੱਕਰ ਐਕਟੀਵੇਟ ਹੋ ਜਾਣ, ਸਾਡਾ ਜਿਹੜਾ ਤੀਜਾ ਨੇਤਰ ਆ, ਸ਼ਿਵ ਨੇਤਰ ਜਿਹਨੂੰ ਕਿਹਾ, ਥਰਡ ਆਈ ਆ, ਹਨਾ, ਦਸਮ ਦੁਆਰਾ ਖੁੱਲ ਜਾਵੇ ਜਦੋਂ ਆਪਾਂ ਜ਼ਿਆਦਾ ਧਿਆਨ ਦਿੰਨੇ। ਪਰ ਮਹਾਰਾਜ ਕਹਿੰਦੇ ਤੁਸੀਂ ਧਿਆਨ ਦੇਣਾ ਵਾਹਿਗੁਰੂ ਗੁਰਮੰਤਰ ਤੇ ਵਾਹਿਗੁਰੂ ਜੀ ਦੀ ਆਵਾਜ਼ ਦੇ ਵਿੱਚ, ਠੀਕ ਹੈ ਜੀ। ਚੱਲਦੇ ਪੁੱਤ, ਬਹੁਤ ਗਰਮੀ ਆ ਇੱਥੇ, ਹਨਾ, ਤੇ ਗਰਮੀ ਕਰਕੇ ਵਾਹਿਗੁਰੂ ਅੱਜ ਤੇ ਇਸ ਤਰੀਕੇ ਆਪਾਂ ਇੱਧਰ ਨਹੀਂ ਧਿਆਨ ਦੇਣਾ। ਪਰ ਹਾਂ, ਜੇ ਤੁਹਾਡੇ ਨਾਲ ਕੋਈ ਇਦਾਂ ਦਾ ਹੈਪਨ ਹੁੰਦਾ ਆ, ਤੁਸੀਂ ਗੁਰਮੁਖਾਂ ਦੇ ਨਾਲ ਜਾ ਕੇ ਕੰਟੈਕਟ ਕਰੋ। ਗੁਰਮੁਖ ਗੁਰਮੁਖ ਪਿਆਰੇ ਜੋ ਹੁੰਦੇ, ਉਹਨਾਂ ਦੇ ਕੋਲ ਇਹਨਾਂ ਚੀਜ਼ਾਂ ਦਾ ਹੱਲ ਹੁੰਦਾ, ਹਨਾ। ਉਹ ਦੱਸ ਦਿੰਦੇ ਆ ਵੀ ਆਪਾਂ ਕੀ ਕਰਨਾ, ਧਿਆਨ 'ਚ ਕਿੱਦਾਂ ਬੈਠਣਾ, ਕਿੱਦਾਂ ਨਹੀਂ ਬੈਠਣਾ, ਠੀਕ ਹੈ। ਪਰ ਆਪ ਮੁਹਾਰੇ ਕੋਈ ਵੀ ਇਦਾਂ ਦਾ ਕੰਮ ਨਹੀਂ ਕਰਨਾ ਜਿਹੜਾ ਸਾਡੇ ਜਿਹੜਾ ਸਰੀਰ ਹੈ ਉਹਦਾ ਨੁਕਸਾਨ ਹੋ ਜਾਵੇ, ਕਿਉਂ ਸਾਡਾ ਮਨ ਕਮਜ਼ੋਰ ਹੁੰਦਾ, ਉਹ ਐਨਰਜੀ ਇੰਨੀ ਪਾਵਰਫੁੱਲ ਆ ਕਿ ਸਾਨੂੰ ਤੰਗ ਕਰਦੀ ਆ, ਹਨਾ। ਤੇ ਉਹਦੇ ਵਾਸਤੇ ਭਾਂਡਾ ਵੀ ਹੈ, ਇਹਨੂੰ ਕਲੀਨ, ਸਾਫ਼, ਹਨਾ, ਫੀਅਰਲੈਸ ਚਾਹੀਦਾ ਆ, ਸਟਰੋਂਗ ਚਾਹੀਦਾ, ਕਿਉਂਕਿ ਇਹ ਬਹੁਤ ਵੱਡੀ ਪਾਵਰ ਆ ਜਿਹੜੀ ਕੁੰਡਲੀ ਜਾਗਰਣ ਦੀ ਆ। ਮਨ ਸਾਡਾ ਟੋਟਲੀ ਸਹਿਜ 'ਚ ਚਾਹੀਦਾ ਆ ਉਸ ਪਾਵਰ ਨੂੰ ਝੱਲਣ ਵਾਸਤੇ। ਸਹਿਜ ਹੁੰਦਾ ਨਹੀਂ, ਉਧਰੋਂ ਜਿਹੜੀ ਐਨਰਜੀ ਆ ਐਕਟੀਵੇਟ ਹੋਣੀ ਸ਼ੁਰੂ ਹੋ ਜਾਂਦੀ, ਸੋ ਨੁਕਸਾਨ ਹੋ ਜਾਂਦਾ ਨਾ। ਤੇ ਤਾਂ ਕਰਕੇ ਆਪਾਂ ਸਹਿਜ ਸੁਭਾਅ ਚੱਲਣਾ, ਮਾਲਕ ਦੇ ਨਾਲ ਪ੍ਰੇਮ ਦੇ ਨਾਲ ਚੱਲਣਾ ਕਿ ਅਸੀਂ ਇਹ ਤਾਂ ਮਾਲਕ ਨੂੰ ਪ੍ਰੇਮ ਕਰਨਾ, ਮਾਲਕ ਨੂੰ ਆਵਾਜ਼ਾਂ ਮਾਰਨੀਆਂ। ਇਹ ਕੀ ਆ ਵੀ ਕੁੰਡਲੀ ਜਾਗਰਣ, ਆਪਾਂ ਇੱਧਰ ਧਿਆਨ ਹੀ ਨਹੀਂ ਦੇਣਾ। ਰਿੱਧੀਆਂ ਸਿੱਧੀਆਂ ਹੋ ਗਈਆਂ, ਹਨਾ, ਜਾਂ ਹੋਰ ਕਈ ਕੁਛ ਹੋ ਗਿਆ, ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ। ਧਿਆਨ ਦੇਣਾ ਬਸ ਮਾਲਕ ਦੇ ਨਾਲ ਪ੍ਰੇਮ, ਜੋ ਸਾਡਾ ਪ੍ਰੇਮ ਚੱਲਦਾ ਆ, ਕਿ ਮਾਲਕ ਨੂੰ ਪ੍ਰੇਮ ਦੇ ਨਾਲ ਹੀ ਆਪਾਂ ਬੈਠਣਾ, ਪ੍ਰੇਮ ਨਾਲ ਆਪਾਂ ਯਾਦ ਕਰਨਾ। ਯਾਦ ਜਿੱਥੇ ਮਰਜ਼ੀ ਕਰ ਸਕਦੇ ਹਾਂ, ਜਿੰਨਾ ਮਰਜ਼ੀ ਯਾਦ ਕਰ ਸਕ, ਚਾਹੇ ਸਾਰਾ ਦਿਨ ਬੈਠੇ ਰਹੋ, ਚਾਹੇ ਪੰਜ ਮਿੰਟ ਕਰ ਲਈਏ, ਗੱਲ ਪਿਆਰ ਦੀ ਆ, ਹਨਾ। ਜਿੱਦਾਂ ਆਪਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਮਾਂ-ਬਾਪ ਨੂੰ ਪਿਆਰ ਕਰਦੇ ਹਾਂ, ਭੈਣ ਭਾਈ, ਦੋਸਤ ਜਿਨ੍ਹਾਂ ਨੂੰ ਪਿਆਰ ਕਰਦੇ ਹਾਂ ਨਾ, ਸੋ ਸਾਰੀ ਖੇਡ ਪਿਆਰ ਦੀ ਆ। ਮਾਲਕ ਦੇ ਨਾਲ ਵੀ ਆਪਾਂ ਪਿਆਰ ਹੀ ਕਰਨਾ, ਸੋ 'ਚ ਕੋਈ ਵੀ ਲਿਮਟ ਨਹੀਂ ਹੈ। ਸੋ ਵਾਹਿਗੁਰੂ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।